அகுவ அந்த <Și> <analyze anthropology> ਦੀ ਮੰਨੀਆਂ ਮੁਹੱਲੇ ਇਤਿਹਾਸਕ ਅਤੇ ਸਹਿਯੋਗ ਦੇ ਨਾਮ ਗੁਰੂ ਇਲਾਕਾ ਨਿਵਾਸੀ ਸੰਗਠਨ ਦੇ ਸਹਿਯੋਗ ਦੇ ਨਾਮ ਆਪਾਂ ਅਜਿਹਾ ਕਿਤੇ ਜਾਣਦੇ ਨੇ ਤੇ ਅੱਜ ਹੋਸੇ ਦਿੰਦੀ ਯਾਦ ਦੇ ਵਿੱਚ ਤੇ ਬਹਲੇ ਬਾਤ ਜਿਹੜੀ ਉਪਯੋਜਿਤ ਕਿਤੇ ਕਿਹਾ ਬਗਾ ਬਗਾ ਅਧਿਕਾਰ ਦੇ ਵਿੱਚ ਲੈਣਾ ਪਾਉਂਦੇ ਸੀ ਸ਼ਿਰਵਾ ਅੱਜ ਉਹ ਵੀ ਵਿਸ਼ੇਸ਼ ਦੋ ਜੀ ਵਾਸੀ ਵਾਜੂ ਵਾਜੂ ਅੱਜ ਨੂੰ ਇੱਕੋ ਅਤੇ ਸ੍ਰੀ ਗੋਵਿੰਦਗੀ ਦੀ ਸਹਾਇ ਵਾਰ ਸ੍ਰੀ ਪਗੋਤੀ ਜੀ ਕੀ ਪਾਤਸ਼ਾਹੀ ਦੱਸੋ ਪ੍ਰਥਮ ਪਗੋਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ ਅਰਜਨ ਹਰਗੋਬਿੰਦ ਨਾਲ ਸ੍ਰੀ ਆਰਿ ਕ੍ਰਿਸ਼ਨ ਤੇ ਆਏ ਸਭ ਦੁੱਖ ਗਾਏ ਇਹ ਬਾਦਰ ਸਿੰਘ ਰਿਆ ਘਰ ਲਾਉਣ ਤੇ ਆਵੇ ਖਾਏ ਸਭ ਖਾਈ ਹੋਏ ਸਹਾਰੇ ਦਸਾਂ ਪਾਤਸ਼ਾਹ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਸਭ ਖਾਈ ਹੋਏ ਸਹਾਰੇ ਦਸਾਂ ਪਾਤਸ਼ਾਹਾਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਤਸ਼ਾਹ ਦਾ ਅੰਤਰ ਕੇ ਬੋਲੋ ਜੀ ਵਾਹਿਗੁਰੂ ਇਹ ਨਿਮਾਣਿਆ ਦੇ ਮਾਨ ਨਿਤਾਣਿਆ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪੁੱਤਾ ਵਾਹਿਗੁਰੂ ਜੀ ਆਪ ਜੀ ਦਾ ਓਟ ਆਸਰਾ ਲੈ ਕੇ ਤਨ ਕਲਗੀਧਰ ਪਾਤਸ਼ਾਹ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਨਿਵਾਜੇ ਹੋਏ ਖਾਲਸਾ ਪੰਥ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਚ ਜਲਮਾ ਸਿੱਧਮਾ ਦੇ ਸ਼ਾਸਕ ਨੂੰ ਸੋਧ ਕੇ ਖੀਰੀ ਫਤੇਗੜ ਸਾਬਾਲੂ ਚਾਲੇਪੌਣ ਦੀ ਖੁਸ਼ੀ ਦੇ ਅੰਦਰ ਫਤੇ ਮਾਰਚ ਗੁਰਦਵਰਾ ਸ਼੍ਰੀ ਫਤੇਜੰਗ ਕੇ ਸ਼ੁਰੂ ਹੋਣ ਲੱਗਾ ਆਪ ਜੀ ਦੇ ਕਮਰ ਕੱਸੇ ਲਗਾਏ ਗਏ ਹਨ ਪੰਜ ਮਹਾਨ ਕੀ ਸਹਿਬਾਨ ਪੰਜ ਪਿਆਰੇ ਸਹਿਬਾਨ ਹਾਜ਼ਰ ਹਨ ਮਹਾਰਾਜ ਆਪ ਅਗਵਾਈ ਬਖਸ਼ੋ ਆਪ ਸਮਤ ਬਖ ਕੇ ਸੇਵਾ ਲੈਣੀ ਭੈ ਭਾਵਨੀ ਜਿੰਨੇ ਮਰਦਾ ਪਿਆਰ ਵਿੱਚ ਮਹਾਰਾਜ ਬਾਣੀ ਪੜਦੇ ਆਂ ਨਾਮ ਜਪਦੇ ਆਂ ਕਿ ਕਭਨ ਸਫਲਾ ਕਰਾਉਣਾ ਬੌੜੀ ਕਰਨੀ ਮਹਾਰਾਜ ਰੰਧੇ ਕਾਰਜ ਆਪ ਸਫਲੇ ਕਰਨੇ ਚਾਲੇ ਪਾਉਣ ਦੀ ਆਗਿਆ ਬਖਸ਼ੋ ਸੁਖ ਹੋਵੇ ਨਾਮ ਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ सूर सो पहचान सूरत पहचान सूर सो पहचान सूर सो पहचान even

माता गुजर कौर जी माता गुजर कौर जी ਗੁਰੂ ਖਾਲਸਾ ਰਾਜ ਕਰੇਗਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਦੇ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਅਤੇ ਸਮੁੱਚੇ ਖਾਲਸਾ ਪੰਥ ਨੂੰ ਸਰਹੰਦ ਫਤਿਹ ਦਿਵਸ ਅਤੇ ਪਹਿਲੇ ਖਾਲਸਾ ਰਾਜ ਦੇ ਸਥਾਪਨਾ ਦੇ ਹੜੇ ਦੀਆਂ ਲੱਖ ਲੱਖ ਵਧਾਈਆਂ ਆਪਾਂ ਸਾਰੇ ਇੱਥੇ ਚਾਪੜ ਜਿੜੀ ਦੇ ਮੈਦਾਨ ਦੇ ਵਿੱਚ ਖੜੇ ਆ ਇੱਥੇ ਹੀ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ ਬਾਬਾ ਬినੋਦ ਸਿੰਘ ਜੀ ਬਾਬਾ ਅਲੀ ਸਿੰਘ ਜੀ ਬਾਬਾ ਮਾਲੀ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਸਮੁੱਚੇ ਖਾਲਸਾ ਪੰਥ ਨੇ ਵਜ਼ੀਰ ਖਾਨ ਦੀ ਫੌਜ ਨੂੰ ਲੱਖ ਤੋੜਵੀਂ ਹਾਰ ਦਿੱਤੀ ਇੱਥੇ ਹੀ ਵਜ਼ੀਰ ਖਾਨ ਨੂੰ ਪਾਰ ਬਲایا ਗਿਆ ਉਹਨੂੰ ਘੋੜਿਆਂ ਦੇ ਮਗਰ ਬੰਨ ਕੇ ਸਰਹੰਦ ਦੀ ਧਰਤੀ ਤੇ ਲਗਾਇਆ ਗਿਆ ਖਾਲਸੇ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਦੱਸਿਆ ਸੀ ਕਿ ਜ਼ੁਲਮੀ ਕੋਈ ਵੀ ਹੋਵੇ ਤੇ ਜ਼ਾਲਮ ਕੋਈ ਵੀ ਹੋਵੇ ਜਦੋਂ ਗੁਰੂ ਕਾ ਖਾਲਸਾ ਆਪਣੀ ਆਈ ਦੇ ਉੱਤੇ ਆਉਂਦਾ ਤਾਂ ਉਹ ਜ਼ੁਲਮੀ ਰਾਜ ਦੀ ਜੜ 뿌ਟ ਦਿੰਦਾ ਇਹ ਜਿਹੜਾ ਦਿਨ ਵਾ ਖਾਲਸਾ ਪੰਥ ਲਈ ਬੜਾ ਵੱਡਾ ਹੈ ਪਰ ਮੈਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ ਕਿ ਹੋਰ ਲੜਾਈਆਂ ਦੇ ਬਾਰੇ ਇਥੋਂ ਦੇ ਸਕੂਲਾਂ ਚ ਪੜਾਇਆ ਜਾਂਦਾ ਵਾ ਭਾਰਤ ਦੇ ਜਾਂ ਪੰਜਾਬ ਦੇ ਪਰ ਜਿਹੜੀ ਚੱਪੜ ਚਿੜੀ ਦੀ ਲੜਾਈ ਆ ਜਿਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ ਇਥੇ ਅਜੇ ਤੱਕ ਮੰਨੀ ਜਾਂਦੀ ਮੁਗਲ ਹਕੂਮਤ ਨੂੰ ਹਰਾਇਆ ਗਿਆ ਚੱਪੜ ਚਿੜੀ ਦੇ ਲੜਾਈ ਦੇ ਬਾਰੇ ਆਮ ਸਕੂਲਾਂ ਦੇ ਵਿੱਚ ਜਾਂ ਭਾਰਤ ਦੇ ਸਕੂਲਾਂ ਕਾਲਜਾਂ ਦੇ ਵਿੱਚ ਨਹੀਂ ਪੜਾਇਆ ਜਾਂਦਾ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿਹੜੀਆਂ ਯਾਦਗਾਰਾਂ ਵਾਂ ਉਹ ਪੂਰੇ ਇਸ ਖਿੱਤੇ ਦੇ ਵਿੱਚ ਹੋਣੀਆਂ ਚਾਹੀਦੀਆਂ ਇਹ ਪਵਾਦਕਾ ਇਲਾਕਾ ਵਾ ਤੇ ਪਵਾਦਕਾ ਇਲਾਕਾ ਹਮੇਸ਼ਾ ਰਿਣੀ ਰਹੂਗਾ ਬਾਬਾ ਬੰਦਾ ਸਿੰਘ ਬਹਾਦਰ ਦਾ ਇਸ ਕਰਕੇ ਇੱਕ ਤੇ ਇੱਥੇ ਇਹ ਜਿਹੜੀ ਜੰਗੀ ਯਾਦਗਾਰ ਬਣੀ ਆ ਇਹਦੇ ਤੋਂ ਇਲਾਵਾ ਸਭ ਜਿਆਦਾ ਜੀਤ ਸਿੰਘ ਨਗਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਵੱਡੇ ਚੌਕ ਅਤੇ ਵੱਡੀਆਂ ਜਿਹੜੀਆਂ ਯਾਦਗਾਰਾਂ ਵਾਂ ਉਹ ਬੰਡੀਆਂ ਚਾਹੀਦੀਆਂ ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਵੇਲੇ ਖਾਲਸਾ ਪੰਥ ਦੀ ਇਸ ਇਲਾਕੇ ਨੂੰ ਵੱਡੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਸਿੰਘਸ਼ੀਦਾ ਹੋ ਗਿਆ ਗੁਰਦੁਆਰਾ ਸਾਹਿਬ ਚੇਹੇ ਦੀ ਫਤਿਹ ਜਾਂ ਗੁਰਦੁਆਰਾ ਸਾਹਿਬ ਉਹਦੇ ਨਜ਼ਦੀਕ ਠੇਕੇ ਤਬਾਕੀ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਖੁੱਲੀਆਂ ਨੇ ਕਿ ਇਸ ਨੂੰ ਲੈ ਕੇ ਵੀ ਕੋਈ ਤੁਸੀਂ ਸਰਕਾਰ ਮੈਂ ਨਾ ਕੱਲ ਸਿੰਘਸ਼ੀਦਾ ਗਿਆ ਸੀ ਉਹਦੇ ਨਾਲ ਹੀ ਹਲਾਲ ਮਾਸ ਦੀਆਂ ਦੁਕਾਨਾਂਾਂ ਤੇ ਕੁਛ ਤਮਾਕੂ ਦੀਆਂ ਪ੍ਰਬੰਧਕਾਂ ਨੇ ਮੇਰੇ ਧਿਆਨ ਚ ਲਿਆਂਦਾ ਸੀ ਤੇ ਮੈਂ ਗੁਰਦੁਆਰਾ ਸਿੰਘ ਸ਼ਹੀਦਾਂ ਜਾਂ ਹੋਰ ਵੀ ਜਿਹੜੇ ਇੱਥੇ ਸਾਡੇ ਗੁਰਦੁਆਰਾ ਸਾਹਿਬ ਆ ਤੇ ਭਾਵੇਂ ਮੰਦਿਰ ਵੀ ਹੋਣ ਉਹਨਾਂ ਦੇ ਨੇੜੇ ਤੇੜੇ ਜੇ ਕੋਈ ਐਹੋ ਜੀਆਂ ਦੁਕਾਨਾਂ ਪ੍ਰਸ਼ਾਸਨ ਦਾ ਹੀ ਇਹ ਫਰਜ ਬਣਦਾ ਕਿ ਇਹੋ ਜੀਆਂ ਦੁਕਾਨਾਂ ਨਾ ਖੋਲਣ ਕਿਉਂਕਿ ਸ਼ਹੀਦਾਂ ਦੇ ਪ੍ਰਤੀ ਸਾਡੀ ਬੜੀ ਭਾਵਨਾ ਵਾ ਤੇ ਮੇਰੀ ਕੱਲ ਡੀਸੀ ਮੈਡਮ ਦੇ ਨਾਲ ਇਥੋਂ ਜ਼ਿਲ੍ਹੇ ਦੇ ਨਾਲ ਗੱਲ ਹੋਈ ਸੀ ਫੋਨ ਤੇ ਉਹਨਾਂ ਨੇ ਸਿੰਘ ਸ਼ਹੀਦਾਂ ਗੁਰਦੁਆਰਾ ਕਮੇਟੀ ਨੂੰ ਕਿਹਾ ਹੈ ਕਿ ਲੈਟਰ ਦੇਣ ਤੇ ਅਸੀਂ ਇਹਦੇ ਤੇ ਪੁਸ਼ ਕਰਦੇ ਆਂ ਬਾਰੇ ਤੇ ਵੇਖੋ ਹਰ ਇੱਕ ਨੂੰ ਆਪ ਹੀ ਚਾਹੀਦਾ ਵਾ ਕਿ ਇਨ੍ਹਾਂ ਸਥਾਨਾਂ ਦੇ ਨੇੜੇ ਸ਼ਰਾਬ ਦੇ ਠੇਕੇ ਜਾਂ ਤਮਾਕੂ ਦੀਆਂ ਦੁਕਾਨਾਂ ਜਾਂ ਹਲਾਲ ਮਾਸ ਦੀਆਂ ਦੁਕਾਨਾਂ ਜਿਹੜੀਆਂ ਨਹੀਂ ਚਾਹੀਦੀਆਂ ਇਹ ਥਾਂ ਸਾਡੇ ਲਈ ਬੜੇ ਮੁਕੱਦਸ ਆ ਇੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ ਇਸੇ ਡੁੱਲੇ ਹੋਏ ਖੂਨ ਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ ਇਹ ਮੁਲਕ ਨੂੰ ਚਾਹੀਦਾ ਵਾ ਇੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਆਪਣੇ ਸ਼ਹੀਦਾਂ ਦਾ ਅਦਬ ਤੇ ਸਤਕਾਰ ਕਾਇਮ ਰੱਖੇ ਸਿੱਖ ਹਮੇਸ਼ਾ ਆਪਣੇ ਸ਼ਹੀਦਾਂ ਦਾ ਸਤਕਾਰ ਕਾਇਮ ਰੱਖਦੇ ਆ ਉਹ ਕਦੀ ਆਪਣੇ ਸ਼ਿਦਾਨੂ ਨਹੀਂ ਭੁੱਲ ਸਕਦੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹੁੰਦੇ ਨੇ ਤਾਂ ਉਸ ਦਾ ਰਾਨ ਵਿਸ਼ੇਸ਼ਤਾ ਤੇ ਜਿਹੜੇ ਗਤਕਈ ਸਿੰਘ ਨੇ ਉਹ ਸ਼ਸਤਰਾਂ ਦੇ ਜੋਹਰ ਹੈ ਜਿਹੜੇ ਉਹ ਦਿਖਾਉਂਦੇ ਨੇ ਤੇ ਉਹ ਬੜੀ ਖਿੱਚ ਦਾ ਕੇਂਦਰ ਹੁੰਦਾ ਹੈ ਵਿਸ਼ੇਸ਼ਤਾ ਤੇ ਸ੍ਰੀ ਗੁਰਗਰ ਸਾਹਿਬ ਵਰਲਡ ਯੂਨੀਵਰਸਿਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ ਹੈ ਉਥੋਂ ਦੀ ਬੱਚਿਆਂ ਦੀ ਟੀਮ ਹੈ ਜਿਹੜੀ ਉਹ ਗਤਕੇ ਦੇ ਜੋਹਰ ਦਿਖਾ ਰਹੀ ਹੈ ਸੰਗਤ ਹੈ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੰਗਾ ਸਾਹਿਬ ਮਹਾਰਾਜ ਦੀ ਪਾਵਨ ਏ